ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Vijay Bhuri ਹੈ ਔਰ ਆਪਾਂ ਇੰਡੀਆ ਗਰੋ ਐਗਰੀਕਲਚਰ ਬ੍ਰਾਂਡ ਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਪਿਛਲੇ ਸਾਲ ਆਪਾਂ ਮਿਲੇ ਸੀ ਸਰਦਾਰ ਸੁਖਦੇਵ ਸਿੰਘ ਜੀ ਨੂੰ ਇਹਨਾਂ ਦੇ ਖੇਤਾਂ ਦੇ ਵਿੱਚ, ਤੇ ਇਹਨਾਂ ਨੂੰ ਆਪਾਂ ਪ੍ਰੋਡਕਟ ਦਿੱਤਾ ਸੀਗਾ ਭੂਅਸਤਰਾ ਔਰ ਗਰੋ ਮੈਜਿਕ। ਅੱਜ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੇ ਆਪਣੀ ਪਨੀਰੀ ਗਿਆਰਾਂ ਇੱਕੀ ਦੇ ਵਿੱਚ ਧਾਨ ਦੇ ਵਿੱਚ ਉਹ ਪਾਈ ਸੀਗੀ ਤੇ ਉਹਦਾ ਸਾਨੂੰ ਉਹਨੂੰ ਕੀ ਰਿਜ਼ਲਟ ਮਿਲਿਆ। ਉਹਨਾਂ ਨੇ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਵੀ ਸਾਡਾ ਭੂਅਸਤਰ ਔਰ ਗਰੋ ਮੈਜਿਕ ਪਾਇਆ ਸੀਗਾ ਔਰ ਓਲਿਵ ਪਾਇਆ ਸੀਗਾ, ਤੇ ਉਹਨਾਂ ਨੂੰ ਉਹਨਾਂ ਦਾ ਕੀ ਰਿਜ਼ਲਟ ਆਇਆ, ਅੱਜ ਉਹਨਾਂ ਦੀ ਮੂੰਹ ਦੀ ਜ਼ਬਾਨੀ ਪੁੱਛਦੇ ਆ। ਆਓ ਅਸੀਂ ਮਿਲਦੇ ਹਾਂ ਸਰਦਾਰ ਸੁਖਦੇਵ ਸਿੰਘ ਜੀ। ਤੁਸੀਂ ਦੱਸੋ ਵੀ ਤੁਸੀਂ ਸਾਡਾ ਜਿਹੜਾ ਭੂਅਸਤਰ ਔਰ ਗਰੋ ਮੈਜਿਕ ਔਰ ਓਲਿਵ ਯੂਜ਼ ਕੀਤਾ ਸੀ ਪਿਛਲੇ ਸਾਲ ਆਪਣੀ ਗਿਆਰਾਂ ਇੱਕੀ ਤਾਂ ਆਪਣੇ ਉਹਦੇ ਵਿੱਚ ਬਾਸਮਤੀ ਦੇ ਵਿੱਚ, ਤੁਹਾਨੂੰ ਉਹਦਾ ਕੀ ਰਿਜ਼ਲਟ ਰਿਹਾ?
ਰਿਜ਼ਲਟ ਬਹੁਤ ਵਧੀਆ ਰਿਹਾ ਜੀ। ਮੈਂ ਤਾਂ ਗਿਆ ਛੱਬੀ 'ਚ ਵੀ ਕਰਿਆ ਸੀ ਆਪਣੇ ਜੋ ਜੋ ਤੁਹਾਡਾ ਉਹ ਪ੍ਰੋਡਕਟ, ਨਤੀਜੇ ਵਧੀਆ ਸੀ, ਇਸ ਕਰਕੇ ਮੈਂ ਹੁਣ ਦੁਬਾਰਾ ਫੇਰ ਕੀਤਾ ਵਾ ਉਹ।
ਅੱਛਾ ਜੀ, ਕਿੰਨੇ ਕਿੱਲੇ ਦਾ ਝਾੜ, ਇੱਕ ਕਿੱਲੇ ਮਗਰ ਕਿੰਨੇ ਕੁਇੰਟਲ ਦਾ ਝਾੜ ਨਿਕਲਿਆ ਤੁਹਾਡਾ ਗਿਆਰਾਂ ਇੱਕੀ ਦਾ?
ਗਿਆਰਾਂ ਇੱਕੀ ਬਾਈ ਕੁਆਂਟਲ ਦੀ ਹੋਈ ਸੀ ਜੀ।
ਬਾਈ ਕੁਇੰਟਲ ਦੀ। ਪਹਿਲਾਂ ਤੁਹਾਡੀ ਕਿੰਨੀ ਹੁੰਦੀ ਸੀਗੀ ਉਹ?
ਪਹਿਲਾਂ ਉਹ ਅਠਾਰਾਂ ਉੱਨੀ, ਅਠਾਰਾਂ ਉੱਨੀ,
ਅਠਾਰਾਂ ਉੱਨੀ, ਅਠਾਰਾਂ ਉੱਨੀ ਆਉਂਦੀ ਸੀਗੀ। ਦੇਖੋ ਦੋਸਤੋ, ਪਹਿਲਾਂ ਅਠਾਰਾਂ ਉੱਨੀ ਕੁਇੰਟਲ ਨਿਕਲਦਾ ਸੀਗਾ ਝਾੜ, ਜਿਹੜਾ ਕਿ ਪਿਛਲੀ ਵਾਰੀ ਬਾਈ ਕੁਇੰਟਲ ਨਿਕਲਿਆ। ਔਰ ਸਭ ਤੋਂ ਵੱਡੀ ਗੱਲ ਕੁਆਲਿਟੀ ਸੀਗੀ ਔਰ ਉਹ ਔਰਗੈਨਿਕ ਵੀ ਸੀਗਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਨਹੀਂ ਯੂਜ਼ ਕੀਤਾ ਗਿਆ।
ਕੁਆਲਿਟੀ ਵੀ ਸੀ, ਰੌਣਕ ਵੀ ਸੀ। ਹਾਂ,
ਅੱਛਾ, ਤੁਹਾਡੀਆਂ ਜਿਹੜੀਆਂ ਖਾਦਾਂ ਉਹਦਾ ਵੀ ਘੱਟ ਖਰਚਾ ਘੱਟ ਹੋਇਆ ਸੀਗਾ?
ਨਹੀਂ ਕਰਿਆ ਸੀ ਉਹ। ਹਾਂ, ਅੱਧਾ ਹੀ ਪਾਈ ਸੀ ਯੂਰੀਆ ਵੀ ਅੱਧੀ ਪਾਈ।
ਅੱਧੀ ਪਾਈ ਸੀਗੀ ਨਾ ਪਿਛਲੀ ਵਾਰ?
ਹਾਂ ਹਾਂ,
ਪਹਿਲਾਂ ਇਹ ਪੂਰੀ ਖਾਦ ਪਾਉਂਦੇ ਹੁੰਦੇ ਸੀਗੇ। ਇਹਨਾਂ ਨੂੰ ਅਸੀਂ ਪਿਛਲੀ ਵਾਰੀ ਗਾਈਡ ਕੀਤਾ ਸੀਗਾ ਵੀ ਤੁਸੀਂ ਅੱਧੀ ਖਾਦ ਪਾਓ, ਜਿਹਦੇ ਨਾਲ ਰਿਜ਼ਲਟ ਤੁਹਾਨੂੰ ਉਨਾ ਹੀ ਆਏਗਾ, ਪਰ ਉਸ ਤੋਂ ਡਬਲ ਰਿਜ਼ਲਟ ਇਹਨਾਂ ਨੂੰ ਆਇਆ।
ਅੱਧੀ ਗੱਲ ਪਾਈ
ਤਿੰਨ ਕੁਇੰਟਲ ਦਾ ਇਹਨਾਂ ਦਾ ਝਾੜ ਦਾ ਫਰਕ ਪਿਆ।
ਜ਼ਿਆਦਾ।
ਤੁਸੀਂ ਸੰਤੁਸ਼ਟ ਹੋ ਪੂਰਾ ਇਸ ਪ੍ਰੋਡਕਟ ਦੇ ਵਿੱਚ?
ਹਾਂ ਜੀ, ਹਾਂਜੀ, ਮੈਂ ਸਪਸ਼ਟ। ਹਾਂਜੀ,
ਇਸ ਵਾਰੀ ਤੁਸੀਂ ਕਿੰਨੇ ਕਿੱਲੇ ਦਾ ਲਿਆ, ਤੁਸੀਂ ਉਹ ਵੀ ਜਰਾ ਦੱਸ ਦਿਓ ਸਾਡੇ ਕਿਸਾਨਾਂ ਨੂੰ।
ਉਹ ਮੈਂ ਦਸ ਕਿੱਲੇ ਲੈ ਲਿਆ ਜੀ ਹੁਣ।
ਦਸ ਕਿੱਲੇ ਦਾ ਇਹਨਾਂ ਨੇ ਹੁਣ ਲੈ ਲਿਆ ਹੈਗਾ, ਜਿਹੜਾ ਕਿ ਇਹ ਆਪਣੀ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਪਾਉਣਗੇ ਔਰ ਗਿਆਰਾਂ ਇੱਕੀ ਦੇ ਵਿੱਚ ਪਾਉਣਗੇ।
ਹਾਂਜੀ ਹਾਂਜੀ,
ਤੇ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਤਾਂ ਇਹੀ ਸਲਾਹ ਦਿੰਦਾ ਜੀ, ਭੂਅਸਤਰ ਵੱਧ ਤੋਂ ਵੱਧ ਯੂਜ਼ ਕਰੋ, ਘੱਟੋ ਘੱਟ ਦੋ ਕਿੱਲੇ ਪੰਜ ਕਿੱਲੇ ਦਾ ਕਰੋ, ਜ਼ਿਆਦਾ ਨਾ ਸਹੀ ਨਾ, ਫਿਰ ਪਤਾ ਲੱਗ ਜਾਂਦਾ ਬੰਦੇ ਨੂੰ।
ਬਿਲਕੁਲ ਜੀ, ਬਿਲਕੁਲ ਠੀਕ। ਤੁਸੀਂ ਸੈਟੀਸਫਾਈ ਹੋ ਪੂਰਾ?
ਹਾਂ, ਮੈਂ ਸੈਟਿਸਫਾਈ ਹਾਂ।
ਚਲੋ, thank you.